ਆ ਦੇਖ ਸਕਦੇ ਹੋ ਤੁਸੀਂ ਨੇੜੇ ਬਿਲਕੁਲ ਪਿੰਡ ਨੇ ਜਿਹੜੇ, ਇੱਥੋਂ ਤਕਰੀਬਨ ਇੱਕ ਕਿਲੋਮੀਟਰ ਸਸਰਾਲੀ ਬੰਨ ਰਹਿ ਗਿਆ, ਜਿਹੜਾ ਕਿ ਬਹੁਤ ਜ਼ਿਆਦਾ ਖਤਰੇ ਦੇ ਵਿੱਚ ਹੈ। ਤੇ ਜਿਵੇਂ ਹੁਣ ਨੇੜੇ ਵਾਲੇ ਪਿੰਡ ਵਾਸੀ ਨੇ ਦੱਸਿਆ ਹੈ, ਹੁਣੀ ਤੁਸੀਂ ਵੀਡੀਓ ਦੇਖੋਗੇ ਅੱਗੇ, ਉਹਨਾਂ ਨੇ ਦੱਸਿਆ ਕਿ ਬੰਨ ਦੇ ਜੋ ਆਰਜੀ ਬੰਨ ਤੀ ਉਹਦੇ ਉੱਪਰੋਂ ਵੀ ਪਾਣੀ ਆਉਣ ਲੱਗ ਗਿਆ, ਕਿਉਂਕਿ ਉਹ ਹਜੇ ਪੂਰਾ ਬਣਿਆ ਨਹੀਂ ਸੀਗਾ।
ਹਾਂ, ਜਿਹੜਾ ਮੇਨ ਪਾਰਟ ਪਿਆ ਹੋਇਆ ਵਾ ਉਹ ਕਲੋਨੀ ਸਸਰਾਲੀ ਕਲੋਨੀ ਵਿੱਚ ਪਿਆ ਹੋਇਆ।
ਕਿਵੇਂ ਉਹ ਜਿਹੜਾ ਆਰਜੀ ਬੰਨ ਤੀ ਉਹ ਤੋਂ ਵੀ ਅੱਗੇ ਆਉਣ ਲੱਗ ਗਿਆ ਪਾਣੀ?
ਆਰਜੀ ਬੰਨ ਬਣਾਉਣ ਲੱਗ ਰਹੇ ਸੀ, ਆਰਜੀ ਬੰਨ ਅੱਧਾ ਹੀ ਬਣਿਆ ਵਾ ਤੇ ਅੱਧਾ ਰਹਿੰਦਾ ਸੀ, ਤੇ ਹੁਣ ਅਪਡੇਟ ਹੁਣ ਨਵੀਂ ਆਈ ਆ ਵੀਡੀਓ, ਮੈਨੂੰ ਹੁਣੀ ਹੁਣੀ ਆਈ ਆ ਵੀ ਜਿਹੜਾ ਨਾਲ ਦਾ ਬੰਨ ਉਹ ਪੂਰਾ ਟੁੱਟ ਗਿਆ।
ਹਾਂ, ਸੋ ਪਰਮਾਤਮਾ ਅੱਗੇ ਜ਼ਰੂਰ ਸਾਰੇ ਅਰਦਾਸ ਕਰੋ punjab ਲਈ, ਲੁਧਿਆਣੇ ਲਈ, ਕਿਉਂਕਿ ਲੁਧਿਆਣੇ ਦੇ ਨਾਲਲੇ ਪਿੰਡ ਦੱਸੇ ਨੇ ਉਸ ਨੌਜਵਾਨ ਨੇ, ਜੋ ਕਿ ਬੰਨ ਤੋਂ ਸਿਰਫ ਡੇਢ ਕੁ ਕਿਲੋਮੀਟਰ ਉਹਨਾਂ ਦਾ ਪਿੰਡ ਆ, ਬੂਥਗੜ੍ਹ ਸਸਰਾਲੀ। ਇਹ ਪਹਿਲੇ ਉਹ ਜਿਨ੍ਹਾਂ ਨੂੰ ਸਭ ਤੋਂ ਪਹਿਲਾਂ ਮਾਰ ਪੈਣੀ ਹੈ। ਜੇਕਰ ਕੋਈ ਇਸ ਤਰ੍ਹਾਂ ਦੀ ਪਹਿਲਾਂ ਅਰਦਾਸ ਕਰਾਂਗੇ ਨਾ ਇਹੋ ਜਿਹੀ ਘਟਨਾ ਹੋਵੇ। ਜੇਕਰ ਬੰਨ ਦਾ ਪਾਣੀ ਆਉਂਦਾ ਤਾਂ ਪਹਿਲਾਂ ਸਸਰਾਲੀ ਬੂਥਗੜ੍ਹ ਪਿੰਡ ਦੇ ਮੂਹਰੇ ਆਉਂਦੇ ਨੇ, ਜਿੱਥੋਂ ਕਿ ਉਹ ਨੌਜਵਾਨ ਨੇ ਸਾਰੀ ਜਾਣਕਾਰੀ ਦਿੱਤੀ ਹੈ। ਤੇ ਬਾਕੀ ਸਾਰੀ ਜਾਣਕਾਰੀ ਤੁਹਾਨੂੰ ਗਰਾਊਂਡ ਜ਼ੀਰੋ ਦੀ ਵੀ ਦੇ ਰਹੇ ਹਾਂ, ਲਗਾਤਾਰ ਬਣੇ ਰਹੋ Unlimited Gyan ਦੇ ਨਾਲ। ਬਾਕੀ ਤੁਸੀਂ ਰੋਡ ਵੀ ਦੇਖ ਸਕਦੇ ਹੋ ਕਿ ਇਹੋ ਜਿਹੀ ਕੋਈ ਐਮਰਜੈਂਸੀ ਸਿਚੁਏਸ਼ਨ ਦੇ ਵਿੱਚ ਫਟਾਫਟ ਲੋਕਾਂ ਨੂੰ ਰੈਸਕਿਊ ਕਰਨਾ ਪਵੇ ਤਾਂ ਕਿੰਨਾ ਤੇਜ਼ੀ ਦੇ ਨਾਲ ਬੰਦਾ ਜਾ ਸਕਦਾ, ਇੱਥੋਂ ਤੁਸੀਂ ਆਪ ਚੈੱਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਸਮੇਂ ਮੱਤੇਵਾੜਾ ਦੇ ਸਰਕਾਰੀ ਸਕੂਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਸ਼ੈਲਟਰ ਬਣਾਇਆ ਹੋਇਆ ਉਹਨਾਂ ਲੋਕਾਂ ਦੇ ਲਈ ਜੋ ਕਿ ਸਸਰਾਲੀ ਕਲੋਨੀ ਬੰਨ, ਜਿਵੇਂ ਕਿ ਦੱਸਿਆ ਵੀ ਹੈ, ਤੁਹਾਡੇ ਤੱਕ ਵੀ ਖਬਰਾਂ ਪਹੁੰਚੀਆਂ ਨੇ ਕਿ ਜੋ ਪੱਕਾ ਬੰਨ ਸੀ ਉਹਨੂੰ ਖਾਰ ਲੱਗਣ ਕਰਕੇ ਪਾਣੀ ਅੱਗੇ ਆ ਗਿਆ। ਆਰਜੀ ਬੰਨ ਜੋ ਬਣਾਇਆ ਗਿਆ ਥੈਲੇ ਲਗਾ ਕੇ, ਉੱਥੇ ਤੱਕ ਪਾਣੀ ਪਹੁੰਚ ਗਿਆ ਅਤੇ ਪ੍ਰਸ਼ਾਸਨ ਨੇ ਇਹਤਿਆਤ ਰੱਖਦੇ ਹੋਏ ਨੇੜਲੇ ਜੋ ਪਿੰਡ ਨੇ ਖਾਲੀ ਕਰਵਾ ਕੇ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਇਲਾਕਿਆਂ ਦੇ ਵਿੱਚ ਸ਼ੈਲਟਰ ਬਣਾ ਦਿੱਤੇ ਗਏ ਨੇ। ਮੱਤੇਵਾੜਾ ਦੇ ਵਿੱਚ ਦੋ ਸ਼ੈਲਟਰ ਬਣਾਏ ਗਏ ਨੇ, ਇੱਕ ਸਰਕਾਰੀ ਸਕੂਲ ਦੇ ਵਿੱਚ ਅਤੇ ਇੱਕ ਮੰਡੀ ਦੇ ਵਿੱਚ। ਅਤੇ ਆਓ ਦੇਖਦੇ ਹਾਂ ਵੀ ਕਿੰਨੇ ਲੋਕ ਇੱਥੇ ਪਹੁੰਚੇ ਨੇ ਇਸ ਸ਼ੈਲਟਰ ਦੇ ਵਿੱਚ ਅਤੇ ਕਿੰਨੇ ਲੋਕ, ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਸ ਤਰ੍ਹਾਂ ਦੀਆਂ ਉਹਨਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ, ਖਾਣਾ ਵਗੈਰਾ, ਰਹਿਣ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਹੈ। ਆਓ ਗੱਲਬਾਤ ਕਰਦੇ ਹਾਂ। ਸ਼ੈਲਟਰ ਬਣਾਇਆ?
ਹਾਂਜੀ।
ਕਿੰਨੇ ਪਹੁੰਚੇ ਨੇ? ਸਤਿ ਸ਼੍ਰੀ ਅਕਾਲ ਦੋਸਤੋ, ਇਸ ਮੌਕੇ ਮੱਤੇਵਾੜਾ ਦੇ ਅਸੀਂ ਜੋ ਸਰਕਾਰੀ ਸਕੂਲ ਹੈ ਉੱਥੇ, ਜਿੱਥੇ ਕਿ ਰੈਸਕਿਊ ਸੈਂਟਰ ਬਣਾਇਆ ਗਿਆ ਹੈ, ਤੇ ਇਸ ਮੌਕੇ ਤੇ ਮੁੱਖ ਖੇਤੀਬਾੜੀ ਅਫਸਰ ਲੁਧਿਆਣਾ ਸਾਡੇ ਨਾਲ ਨੇ, ਜੋ ਕਿ ਇੱਥੇ ਇੰਚਾਰਜ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇੰਚਾਰਜ ਹੋ ਇੱਥੇ?
ਜੀ, ਮੈਂ ਮਾਨਯੋਗ ਸਾਡੇ ਡੀ ਸੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜਾ ਸਾਡਾ ਮੱਤੇਵਾੜਾ ਸਕੂਲ ਦੇ ਵਿੱਚ ਰੈਸਕਿਊ ਸੈਂਟਰ ਬਣਾਇਆ ਅਤੇ ਮੈਨੂੰ ਇੱਥੇ ਜ਼ਿੰਮੇਵਾਰੀ ਸੌਂਪੀ ਗਈ ਹੈ ਡੀ ਸੀ ਸਾਹਿਬ ਵੱਲੋਂ। ਅਤੇ ਅਸੀਂ ਮਤਲਬ ਇਸ ਰੈਸਕਿਊ ਸੈਂਟਰ ਦੇ ਵਿੱਚ ਜੇ ਹਾਲਾਤ ਇਸ ਤਰ੍ਹਾਂ ਦੇ ਬਣ ਜਾਂਦੇ ਆ ਵੀ ਸਾਨੂੰ ਆਮ ਪਬਲਿਕ ਨੂੰ ਇੱਥੇ ਲਿਆਉਣਾ ਪੈਂਦਾ ਗਾ, ਰੈਸਕਿਊ ਕਰਨਾ ਪੈਂਦਾ ਗਾ, ਤਾਂ ਉਹਦੇ ਲਈ ਸਕੂਲ ਦੇ ਵਿੱਚ ਸਾਡੇ ਕੋਲੇ ਅਸੀਂ ਪੂਰੇ ਪ੍ਰਬੰਧ ਕੀਤੇ ਹੋਏ ਹੈਗੇ।
ਕਿੰਨੇ ਕੁ ਲੋਕਾਂ ਦੇ ਰੁਕ ਠਹਿਰਨ ਦਾ ਪ੍ਰਬੰਧ ਹੈ ਜੀ?
ਅਸੀਂ ਇੱਥੇ ਸੱਤ ਅੱਠ ਕਮਰੇ ਹੈਗੇ ਆ ਸਕੂਲ ਦੇ ਵਿੱਚ, ਅਤੇ ਉਹਨਾਂ ਦੇ ਵਿੱਚ ਅਸੀਂ ਉਹਨਾਂ ਦੇ ਸਟੇਅ ਦਾ ਜੇ ਜ਼ਰੂਰਤ ਪੈਂਦੀ ਆ ਤਾਂ ਉਹਨਾਂ ਦਾ ਪ੍ਰਬੰਧ ਕੀਤਾ ਹੋਇਆ ਹੈਗਾ, ਅਤੇ ਉਹਨਾਂ ਦੇ ਲਈ ਖਾਣ ਪੀਣ ਦਾ, ਉਹਨਾਂ ਦੇ ਲਈ ਮੈਡੀਕਲ ਟੀਮਾਂ ਇੱਥੇ ਲਾਈਆਂ ਹੋਈਆਂ ਨੇਗੀਆਂ ਅਤੇ ਪੀਣ ਵਾਲੇ ਪਾਣੀ ਦਾ ਜਾਂ ਹੋਰ ਹਰ ਇੱਕ ਤਰ੍ਹਾਂ ਦੇ ਪ੍ਰਬੰਧ ਇੱਥੇ ਕੀਤੇ ਹੈਗੇ।
ਅੱਛਾ ਜੀ। ਠੀਕ ਹੈ ਜੀ। ਵੀ ਕੋਈ ਪਰੇਸ਼ਾਨੀ ਨਾ ਆਵੇ ਉਹਨਾਂ ਨੂੰ ਇੱਦਾਂ ਦੀ।
ਅਤੇ ਨਹੀਂ, ਬਿਲਕੁਲ ਜੀ, ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈਗੀ, ਪ੍ਰਸ਼ਾਸਨ ਵੱਲੋਂ ਪੂਰੀ ਕੋਸ਼ਿਸ਼ ਆ ਵੀ ਜਿਹੜੀ ਪਬਲਿਕ ਨੂੰ ਇੱਥੇ ਰੈਸਕਿਊ ਕਰਕੇ ਜੇ ਲਿਆਂਦਾ ਜਾਣਾ, ਜੇ ਜ਼ਰੂਰਤ ਪੈਂਦੀ ਹੈਗੀ ਤਾਂ ਉਹਨਾਂ ਨੂੰ ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੋਊ ਵੀ ਕੋਈ ਦਿੱਕਤ ਨਾ ਆਵੇ।
ਠੀਕ ਹੈ। ਜਿਵੇਂ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰ ਦਿੱਤੀ ਗਈ ਇੱਥੇ ਆਉਣ ਵਾਸਤੇ, ਜਿਹੜੇ ਨੇੜਲੇ ਪਿੰਡ ਨੇ ਸਸਰਾਲੀ
ਫੇਰ ਬੇਨਤੀ ਹੈ ਕਿ ਸਸਰਾਲੀ ਕਲੋਨੀ ਪਿੰਡ ਦਾ ਜਿਹੜਾ ਬੰਨ ਥੋੜਾ ਜਿਹਾ ਬਚਿਆ ਸੀ, ਉਹ ਵੀ ਭਾਈ ਟੁੱਟ ਗਿਆ ਤੇ ਇੱਕ ਹੋਰ ਬੰਨ ਬਾਹਰ ਖੇਤਾਂ ਵਿੱਚ ਲਾਇਆ ਗਿਆ ਸੀ। ਜਿਹੜਾ ਬੰਨ ਖੇਤਾਂ ਵਿੱਚ ਲਾਇਆ ਗਿਆ ਸੀ, ਉਹਦੇ ਤੱਕ ਪਾਣੀ ਪਹੁੰਚ ਰਿਹਾ ਹੈ। ਕੋਈ ਐਡੀ ਖਤਰੇ ਵਾਲੀ ਤਾਂ ਗੱਲ ਨਹੀਂ, ਪਰ ਫਿਰ ਵੀ ਆਪ ਸੰਗਤਾਂ ਨੂੰ ਸੂਚਿਤ ਕੀਤਾ ਜਾਂਦਾ, ਦੱਸਿਆ ਜਾਂਦਾ ਹੈ ਕਿ ਆਪਣਾ ਭਾਈ ਚੌਕਸ ਹੋ ਕੇ ਖਿਆਲ ਨਾਲ ਰਹਿਣਾ ਹੈ। ਸੋ ਬੇਨਤੀ ਹੈ ਸੰਗਤਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਪਿੰਡਾਂ ਦੇ ਵਿੱਚ ਲੋਕਾਂ ਨੂੰ ਅਵੇਅਰ ਕੀਤਾ ਗਿਆ ਅਤੇ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਹੈ ਵੀ ਜੇ ਤੁਹਾਨੂੰ ਮਤਲਬ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਵੀ ਪਾਣੀ ਆ ਜਾਂਦਾ ਗਾ ਤਾਂ ਤੁਹਾਨੂੰ ਆਪਣਾ ਘਰ ਬਾਰ ਛੱਡਣਾ ਪੈਂਦਾ ਗਾ, ਤਾਂ ਪ੍ਰਸ਼ਾਸਨ ਵੱਲੋਂ ਜਿਹੜੇ ਰੈਸਕਿਊ ਸੈਂਟਰ ਬਣਾਏ ਗਏ ਆ, ਜਿਨ੍ਹਾਂ ਦੇ ਵਿੱਚ ਇਹ ਮੱਤੇਵਾੜਾ ਵੀ ਇੱਕ ਸੈਂਟਰ ਹੈਗਾ।
ਕਲੋਨੀ ਬੰਨ ਦੇ। ਠੀਕ ਹੈ ਜੀ। ਠੀਕ। ਕਿੰਨੇ ਸੈਂਟਰ ਨੇ ਇੱਥੇ ਜੀ?
ਆ ਟੋਟਲ ਮੇਰੇ ਖਿਆਲ ਆ ਨਹੀਂ ਨਹੀਂ ਮੱਤੇਵਾੜਾ ਤਾਂ ਆਹੀ ਸਕੂਲ ਆ ਮਤਲਬ।
ਮੱਤੇਵਾੜਾ 'ਚ ਜੀ? ਅੱਛਾ, ਇੱਕ ਮੰਡੀ 'ਚ ਸੀਗਾ।
ਹਾਂਜੀ, ਮੰਡੀ 'ਚੋਂ ਪਸ਼ੂਆਂ ਲਈ ਹੈ ਜੀ।
ਅੱਛਾ, ਉਹ ਪਸ਼ੂਆਂ ਵਾਲੇ, ਠੀਕ ਹੈ।
ਮੱਤੇਵਾੜਾ ਮੁੰਡਾ, ਹਾਂ, ਪਸ਼ੂਆਂ ਲਈ, ਜੇ ਲੋਕਾਂ ਦੇ ਜਿਹੜੇ ਪਸ਼ੂ ਆ ਗਏ, ਜਾਨਵਰ, ਉਹਨਾਂ ਨੂੰ ਦੇ ਠਹਿਰਾਉਣ ਲਈ, ਉਹਨਾਂ ਦੇ ਇਲਾਜ ਦੇ ਲਈ ਜਾਂ ਉਹਨਾਂ ਦੇ ਲਈ ਉਹ ਮੱਤੇਵਾੜੇ ਮੰਡੀ 'ਚ ਬਣਾਇਆ ਗਿਆ ਅਤੇ ਪਬਲਿਕ ਦੇ ਲਈ ਆ ਸਕੂਲ ਦੇ ਵਿੱਚ ਬਣਾਇਆ ਵਾ ਇੱਥੇ।
ਇਹ ਕੀ ਤੁਹਾਡੇ ਕੋਲ ਇਹ ਵੀ ਜਾਣਕਾਰੀ ਹੈ ਵੀ ਕਦੋਂ ਲੋਕਾਂ ਨੂੰ ਇੱਥੇ ਲਿਆਉਣ ਦੀ ਲਿਆਂਦਾ ਜਾਵੇਗਾ, ਵੀ ਜਦੋਂ ਪਾਣੀ ਆ ਗਿਆ ਜਾਂ ਉਹ ਤੋਂ ਪਹਿਲਾਂ ਹੀ ਮਤਲਬ ਕੋਸ਼ਿਸ਼ ਹੋਊਗੀ? ਜਿਵੇਂ ਹੁਣ ਖਬਰਾਂ ਤੇ ਇਹ ਵੀ ਆ ਰਹੀਆਂ ਨੇ ਕਿ ਜੋ ਆਰਜੀ ਬੰਨ੍ਹ ਆ ਉਹਦੇ ਤੱਕ ਪਾਣੀ ਪਹੁੰਚ ਗਿਆ ਜੀ।
ਨਹੀਂ, ਦੇਖੋ, ਇਸ ਵੇਲੇ ਤੱਕ ਹਾਲਾਤ ਨਿਗਾ ਕੋਈ ਖਤਰੇ ਵਾਲੀ ਗੱਲ ਨਹੀਂ ਹੈ।
ਠੀਕ
ਪ੍ਰਸ਼ਾਸਨ ਤਾਂ ਬਹੁਤ ਕੁਝ ਵੀ ਕਹਿੰਦਾ, ਪ੍ਰਸ਼ਾਸਨ ਤਾਂ ਸਾਨੂੰ ਦਸ ਪੰਦਰਾਂ ਤੋਂ ਦਿਨ ਪੰਦਰਾਂ ਦਿਨਾਂ ਤੋਂ ਕਹੀ ਜਾਂਦਾ ਤੁਸੀਂ ਨਹੀਂ ਡੁੱਬਦੇ, ਤੁਸੀਂ ਨਹੀਂ ਡੁੱਬਦੇ। ਹੁਣ ਜਦੋਂ ਡੁੱਬਣ ਤੇ ਆਏ, ਹੁਣ ਇਹਨਾਂ ਤੋਂ ਕੁਝ ਹੋ ਨਹੀਂ ਰਿਹਾ।
ਠੀਕ ਹੈ ਜੀ।
ਜਿਹੜਾ ਬਾਹਰ ਮਤਲਬ ਆਊਟਰ ਬੰਨ ਆਊਟਰ ਜਿਹੜਾ ਆਊਟਰ ਬੰਨ ਬਣਾਇਆ ਗਿਆ ਸੀ, ਉਹ ਕੰਮ ਕਰ ਰਿਹਾ ਹੈਗਾ ਅਤੇ ਪਾਣੀ ਰੁਕਿਆ ਵਾ ਗਾ, ਕੋਈ ਪਾਣੀ ਅੱਗੇ ਨਹੀਂ ਆ ਰਿਹਾ ਹੈਗਾ।
ਕਿਉਂਕਿ ਇਹ ਵੀ ਲਗਾਤਾਰ ਖਬਰਾਂ ਫੈਲ ਰਹੀਆਂ ਨੇ। ਠੀਕ ਹੈ ਜੀ। ਠੀਕ।
ਕੋਈ ਠੀਕ ਆ, ਕੰਡੀਸ਼ਨ ਸੀਰੀਅਸ ਜ਼ਰੂਰ ਆ, ਪਰ ਪੈਨਿਕ ਹੋਣ ਦੀ ਲੋੜ ਨਹੀਂ ਗੀ।
ਹਾਂਜੀ।
ਮੇਰੀ ਆਮ ਪਬਲਿਕ ਨੂੰ ਇਹੀ ਹੈ ਕਿ ਹਾਂ, ਪ੍ਰਸ਼ਾਸਨ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਆ।
ਪੂਰੇ ਪੁਖਤਾ ਪ੍ਰਬੰਧ ਹੈ ਤੁਹਾਡੇ?
ਪ੍ਰਸ਼ਾਸਨ ਸਾਰਾ ਚੌਵੀ ਘੰਟੇ ਡਿਊਟੀ 'ਤੇ ਦੇ ਰਹੇ ਹੈਗੇ ਅਤੇ ਆਰਮੀ ਵੀ ਡਿਪਲਾਈ ਕੀਤੀ ਹੈਗੀ ਹੈ ਨਾ, ਅਤੇ ਆਹ ਜਿਹੜਾ ਮਤਲਬ ਸਾਰੀਆਂ ਟੀਮਾਂ ਲੱਗੀਆਂ ਹੋਈਆਂ ਨੇ ਆਪਣੇ ਆਪਣੇ ਕੰਮ 'ਤੇ।
ਠੀਕ ਹੈ। ਹਾਂਜੀ। ਸੋਲਾਂ ਸਿੱਖ ਰੈਜੀਮੈਂਟ ਲੱਗੀ ਹੋਈ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਸਾਰੀਆਂ ਟੀਮਾਂ ਆਪਣੇ ਆਪਣੇ ਕੰਮ 'ਤੇ ਲੱਗੀਆਂ ਨੇਗੀਆਂ ਅਤੇ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ ਜੀ।
ਇੱਥੇ ਇੱਥੇ ਲਿਆਂਦਾ ਕਿਵੇਂ ਜਾਊਗਾ ਜੀ? ਕਿਉਂਕਿ ਇੱਥੋਂ ਦੂਰ ਹੈ, ਜੇ ਪਾਣੀ ਆ ਗਿਆ ਲੋਕਾਂ ਦੇ ਕਈ ਵਾਰ ਸਾਧਨ ਵੀ ਨਹੀਂ ਹੁੰਦੇ, ਕਿ ਇੱਥੇ ਲੈ ਕੇ ਆਉਣ ਦਾ ਵੀ ਪ੍ਰਬੰਧ ਹੈ ਪ੍ਰਸ਼ਾਸਨ ਵੱਲੋਂ?
ਨਹੀਂ, ਉਹ ਉਹ ਦੇਖਦੇ ਹਾਂ ਜੀ, ਅਸੀਂ ਕਰਾਂਗੇ ਪ੍ਰਬੰਧ ਜੀ ਸਾਰਾ। ਹਾਂਜੀ ਹਾਂ, ਕਿਸੇ ਵੀ ਕਿਸਮ ਦੀ ਲੋੜ ਹੋਊ, ਅਸੀਂ ਕਰਾਂਗੇ ਪ੍ਰਬੰਧ ਸਾਰਾ। ਹਾਂਜੀ।
ਮੁੱਖ ਖੇਤੀਬਾੜੀ ਅਫਸਰ ਜੋ ਕਿ ਇਸ ਸਮੇਂ ਇੱਥੇ ਇੰਚਾਰਜ ਸੰਭਾਲ ਰਹੇ ਨੇ। ਤੁਸੀਂ ਦੇਖ ਸਕਦੇ ਹੋ ਪੂਰੀ ਸਿਚੁਏਸ਼ਨ ਅੰਡਰ ਕੰਟਰੋਲ ਹੈ ਤੇ ਜਿਵੇਂ ਕਿ ਸਰ ਨੇ ਵੀ ਦੱਸਿਆ ਕਿ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈ ਤੇ ਅਫਵਾਹਾਂ ਤੇ ਯਕੀਨ ਨਾ ਕਰੋ। ਕੋਈ ਅਧਿਕਾਰੀ ਤੁਹਾਨੂੰ ਅਧਿਕਾਰਤ ਕੋਈ ਬਿਆਨ ਦਿੰਦਾ ਉਹ 'ਤੇ ਯਕੀਨ ਕੀਤਾ ਜਾਵੇ। WhatsApp 'ਤੇ ਜਾਂ ਹੋਰ ਸੋਸ਼ਲ ਮੀਡੀਆ 'ਤੇ ਜੋ ਮੈਸੇਜ ਆ ਰਹੇ ਨੇ, ਸੋ ਸਾਡੇ ਵੱਲੋਂ ਵੀ ਬੇਨਤੀ ਹੈ ਕਿ ਉਹਨਾਂ 'ਤੇ ਯਕੀਨ ਨਾ ਕਰੋ, ਕਿਉਂਕਿ ਉਹ ਇੱਕ ਪੈਨਿਕ ਵੀ ਕ੍ਰੀਏਟ ਕਰਦਾ ਹੈ। ਕਿਉਂਕਿ ਜਿਹੜੇ ਸਸਰਾਲੀ ਕਲੋਨੀ ਬੰਨ੍ਹ ਦੇ ਨਜ਼ਦੀਕੀ ਪਿੰਡ ਨੇ ਉਹਨਾਂ 'ਚ ਤਾਂ ਘਬਰਾਹਟ ਫੈਲਦੀ ਹੈ, ਉਹਨਾਂ ਦੇ ਨਜ਼ਦੀਕੀ ਨੇ, ਉਹਨਾਂ ਦੇ ਰਿਸ਼ਤੇਦਾਰ ਨੇ ਜਾਂ ਹੋਰ ਉਹਨਾਂ ਦੇ ਸੱਜਣ ਪਿਆਰੇ ਨੇ, ਉਹਨਾਂ ਦੇ ਵਿੱਚ ਵੀ ਜ਼ਿਆਦਾ ਘਬਰਾਹਟ ਫੈਲਦੀ ਆ ਆਪਣੇ ਨਜ਼ਦੀਕੀਆਂ ਨੂੰ ਲੈ ਕੇ, ਉਹਨਾਂ ਦੀ ਜਾਨ ਦੇ ਖਤਰੇ ਨੂੰ ਲੈ ਕੇ। ਸੋ ਤੁਹਾਡੇ ਨਾਲ ਪਲ ਪਲ ਦੀ ਸਟੀਕ ਜਾਣਕਾਰੀ ਲੈ ਕੇ ਆ ਰਹੇ ਹਾਂ। ਜ਼ਰੂਰ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਓ ਤਾਂ ਕਿ ਇਹ ਪਤਾ ਲੱਗ ਸਕੇ ਕਿ ਹਾਲੇ ਤੱਕ ਕੋਈ ਇੱਦਾਂ ਦੀ ਖਤਰੇ ਦੀ ਗੱਲ ਨਹੀਂ। ਬਾਕੀ ਪ੍ਰਸ਼ਾਸਨ ਵੱਲੋਂ ਪ੍ਰਬੰਧ ਪੂਰੇ ਨੇ, ਇੱਥੇ ਰਹਿਣ ਦਾ ਵੀ, ਖਾਣ ਪੀਣ ਦਾ, ਪਾਣੀ ਦਾ, ਹਰ ਤਰ੍ਹਾਂ ਦਾ ਮੈਡੀਕਲ ਸਹੂਲਤ ਵੀ, ਹਰ ਤਰ੍ਹਾਂ ਦੇ ਪ੍ਰਬੰਧ ਨੇ। ਸੋ ਹੋਰ ਵੀ ਤੁਹਾਡੇ ਤੱਕ ਜੋ ਤੋਂ ਵੀ ਰਿਪੋਰਟ ਲੈ ਕੇ ਆਉਂਦੇ ਹਾਂ ਜੀ। ਧੰਨਵਾਦ। ਪ੍ਰਸ਼ਾਸਨ ਵੀ ਲਗਾਤਾਰ ਆ ਰਿਹਾ ਹੈ ਇੱਥੇ। ਧਿਆਨ ਰੱਖਿਆ
ਹਾਂਜੀ ਹਾਂਜੀ, ਪੂਰਾ ਹਾਈਲਾਈਟ ਕੀਤਾ ਗਿਆ ਯਾਰ। ਹਾਂਜੀ।
ਵੀ ਪ੍ਰਬੰਧ ਕੀ ਕੀ ਕਰ ਲਏ ਹੁਣ ਤੁਸੀਂ ਜੇ ਕੋਈ ਇੱਦਾਂ ਦਾ ਖਤਰਾ ਹੁੰਦਾ?
ਆਪਣਾ ਹੁਣ ਬਾਈ ਜੀ ਆਪਣਾ ਪਿੰਡ, ਆਪਣਾ ਪਰਿਵਾਰ, ਆਪਣਾ ਭਾਈਚਾਰਾ ਛੱਡ ਕੇ ਕਿੱਥੇ ਜਾਵਾਂਗੇ ਜੀ?
ਹੂੰ
ਜੋ ਵਾਹਿਗੁਰੂ ਕਰੂਗਾ ਉਹ ਉਹਦੇ ਭਰੋਸੇ ਆ।
ਵੀ ਇੱਥੇ ਹੀ ਰਹਿਣਾ ਹੈ।
ਹਾਂਜੀ, ਆਪਣਾ ਹੁਣ ਕ- ਮਾਲ ਡੰਗਰ, ਆਪਣਾ ਪਰਿਵਾਰ, ਆਪਣਾ ਭਾਈਚਾਰਾ, ਆਪਣਾ ਪਿੰਡ ਛੱਡ ਕੇ ਕਿੱਥੇ ਜਾਵਾਂਗੇ? ਜੋ ਹੁਣ ਵਾਹਿਗੁਰੂ ਦੇ ਹੱਥ ਆ।
ਨਹੀਂ, ਜੇ ਕੋਈ ਇੱਦਾਂ ਦਾ ਖਤਰਾ ਹੁੰਦਾ, ਪਰਮਾਤਮਾ ਵੀ ਕਹਿੰਦੇ ਹੁੰਦੇ ਨੇ ਉਹਨਾਂ ਦੀ ਮਦਦ ਕਰਦਾ ਜਿਹੜੇ ਆਪਣੀ ਮਦਦ ਕਰਦੇ ਨੇ।
ਚਲੋ ਵਾਹਿਗੁਰੂ, ਹੁਣ ਸਭ ਪ੍ਰਸ਼ਾਸਨ ਲੱਗਿਆ ਆ, ਸਾਰਾ ਭਾਈਚਾਰਾ, ਸਾਰਾ ਏਰੀਆ, ਲੁਧਿਆਣਾ ਜ਼ਿਲ੍ਹਾ ਪੂਰਾ ਪ੍ਰਸ਼ਾਸਨ ਲੱਗਿਆ।
ਹਾਂ ਹੂੰ
ਸ-
ਪਰਿਵਾਰ 'ਚ ਜਿਵੇਂ ਬੱਚੇ ਵੀ ਹੋਰ ਲੇਡੀਜ਼ ਵੀ ਹੋਣਗੇ, ਉਹਨਾਂ ਦਾ ਧਿਆਨ ਰੱਖਣ ਵਾਸਤੇ ਸੁਰੱਖਿਅਤ ਥਾਵਾਂ 'ਤੇ ਜਾਣਾ ਚਾਹੀਦਾ ਤੁਹਾਨੂੰ ਵੀ।
ਹਾਂਜੀ, ਉਹ ਆ- ਆਪਣੇ ਉਹ ਆਪਣੇ ਭੇਜਤੇ ਨੇ।
ਅੱਛਾ, ਫਿਰ ਤੁਸੀਂ ਇੱਥੇ ਘਰੇ ਕਿ ਡੰਗਰ ਵੀ ਰੱਖੇ ਹੋਏ ਨੇ?
ਹਾਂਜੀ ਹਾਂਜੀ ਹਾਂਜੀ, ਡੰਗਰ ਵੀ ਰੱਖੇ ਨੇ।
ਕਿੰਨੇ ਡੰਗਰ ਨੇ ਜੀ?
ਡੰਗਰ ਚਾਰ ਪੰਜ ਨੇ।
ਠੀਕ ਹੈ, ਵੀ ਤੁਸੀਂ ਪ੍ਰਬੰਧ ਕਰ ਰਹੇ ਹੋ ਉਹਨਾਂ ਦਾ
ਹਾਂਜੀ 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 ਹਾਂਜੀ, ਬਾਪੂ ਸਾਡਾ, ਭਰਾ ਮੇਰੇ, ਅਸੀਂ ਆ, ਸਾਡੀ ਫੈਮਿਲੀ ਅਸੀਂ ਚਲੋ ਆਪਣੇ ਭੇਜਤੀ ਆ ਆਪਣੇ।
ਸੁਰੱਖਿਅਤ ਥਾਂ 'ਤੇ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਆਪਣੇ ਰਿਸ਼ਤੇ ਰਿਸ਼ਤੇਦਾਰੀ 'ਚ।
ਰਿਸ਼ਤੇਦਾਰੀ 'ਚ ਕਿ ਜਿੱਥੇ ਪ੍ਰਸ਼ਾਸਨ ਨੇ ਪ੍ਰਬੰਧ ਕੀਤਾ? ਜਿੱਥੇ ਪ੍ਰਸ਼ਾਸਨ ਨੇ ਪ੍ਰਬੰਧ ਕੀਤਾ ਉੱਥੇ ਨਹੀਂ ਭੇਜੇ?
ਪ੍ਰਸ਼ਾਸਨ ਦਾ ਇੱਥੇ ਕੋਈ ਪ੍ਰਬੰਧ ਦੇ ਹੈ ਨਹੀਂ ਗਾ ਭਾਜੀ।
ਨਹੀਂ, ਮੱਤੇਵਾੜਾ ਅਸੀਂ ਜਾ ਕੇ ਆਏ, ਉੱਥੇ ਸਕੂਲ ਦੇ ਵਿੱਚ ਹੈਗਾ ਪ੍ਰਬੰਧ।
ਨਹੀਂ, ਅਸੀਂ ਆਪਣੇ ਰਿਸ਼ਤੇਦਾਰਾਂ ਦੇ ਘਰੇ ਆਪਣੀ ਫੈਮਲੀਆਂ ਭੇਜੀਆਂ, ਜਿਵੇਂ ਸਾਡੇ ਅਹ, ਸਾਡੀ ਵਾਈਫ ਦੇ ਮਾਂ ਹੋ ਗਏ, ਮਾਂ ਪਿਓ ਹੋ ਗਏ, ਜਿਵੇਂ ਉਹਦੇ ਘਰੇ ਉਹਦੇ ਭਰਾਵਾਂ ਕੋਲੇ ਸੁਰੱਖਿਆ ਹੈਗਾ ਤੇ ਉੱਥੇ ਗਏ ਨੇ।
ਹਾਂ ਹਾਂ ਹੂੰ।
ਅਸੀਂ ਆਪਣੀ ਫੈਮਲੀਆਂ ਦੇ ਵਿੱਚ ਸਾਡੇ ਬੱਚੇ ਗਏ ਨੇ।
ਠੀਕ, ਧੰਨਵਾਦ ਜੀ।
ਠੀਕ ਨੇ।
ਅੱਗੇ ਕਰਦੇ, ਪਿੱਛੇ ਰਾਹਤ ਸਮੱਗਰੀ ਆ ਰਹੀ ਆ, ਉਹਨਾਂ ਨੂੰ ਵੀ ਕੋਈ ਪ੍ਰੋਬਲਮ ਨਾ ਆਵੇ। ਰਾਹਤ ਕਾਰਜ ਚੱਲ ਰਹੇ ਨਾ, ਉਹਨਾਂ 'ਚ ਸਾਡੇ ਕਰਕੇ ਕੋਈ ਪਰੇਸ਼ਾਨੀ ਨਾ ਆਵੇ, ਸੋ ਤਾਂ ਕਰਕੇ ਪਹਿਲਾਂ ਇਹਨਾਂ ਨੂੰ ਲੰਘਣ ਦਿੱਤਾ ਜਾਵੇ।
ਇਹ ਲਗਾਤਾਰ ਮਿੱਟੀ ਰੇਤਾ ਲੈ ਕੇ ਆ ਰਹੇ ਨੇ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਜਿਹੜਾ ਪੱਕਾ ਬੰਨ ਸੀ ਉਹ ਤਾਂ ਟੁੱਟ ਗਿਆ। ਆਪ ਯਹੀਂ ਪੇ ਰਹਤੇ ਹੋ?
जी।
ਆਪ ਕਹਾਂ ਪੇ ਜਾ ਰਹੇ ਹੋ?
जा रहे हैं, आए थे इधर बोरी डालने के लिए, जो बांध टूटा है वहाँ पे मिट्टी डाल रहे थे।
अच्छा, सेवा करने आए थे क्या लेबर में?
जी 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 जी।
कहाँ से है?
बाजरा मोड़ से।
चलो अच्छी बात है, कर दी सेवा भी।
जी।
कब से लगे हुए हो?
हम लोग
सुबह से आए थे।
ठीक है, अभी कैसा है वहाँ पे हालात?
अभी ठीक है, लेकिन कटाव चालू है।
हाँ,
जो जाली में माटी रखे थे, जाल पे जो माटी रखे थे वो सब निकल गया है।
पेड़ गिर रहे हैं, हम लोग वहाँ पे कम से कम तीन सौ बोरी डाल कर आए हैं।
कहाँ पे रहते, कहाँ पे हो आप?
बाजरे पिंड पे।
ठीक ठीक, क्या काम करते हो?
सब्जी का काम करते हैं।
ठीक, ओके, धन्यवाद आपके लिए भी। ਜਿਵੇਂ ਕਹਿੰਦੇ ਹੁੰਦੇ ਨੇ ਵੀ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਪ- ਇਹ ਵੀ ਪ੍ਰਵਾਸੀ ਓ ਨੇ ਜਿਹੜੇ ਸੇਵਾ ਕਰਨ ਆ ਰਹੇ ਨੇ, ਕਿਉਂਕਿ ਜਿਨ੍ਹਾਂ ਨੂੰ ਪਤਾ ਵੀ ਅਸੀਂ punjab ਦਾ ਖਾਂਦੇ ਹਾਂ, punjab ਦੇ ਲਈ ਸਾਨੂੰ ਸੇਵਾ ਵੀ ਕਰਨੀ ਚਾਹੀਦੀ ਹੈ। ਤੇ ਕੁਝ ਉਹ ਵੀ ਲੋਕ ਨੇ ਜਿਹੜੇ ਇਸ ਸਮੇਂ ਅ, ਖੁਸ਼ੀ ਮਨਾ ਰਹੇ ਸੀਗੇ, ਉਸ ਦਿਨ ਤੁਹਾਨੂੰ ਦਿਖਾਇਆ ਸੀ। ਇਹ ਵੀ ਲੋਕ ਨੇ, ਤਾਂ ਹੀ ਕਹਿੰਦੇ ਹੁੰਦੇ ਨੇ ਵੀ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਸੋ ਇਹ ਜਿਹੇ ਵਧੀਆ ਲੋਕ ਵੀ ਹੈਗੇ ਨੇ ਪ੍ਰਵਾਸੀ, ਜਿਹੜੇ ਮਿਹਨਤ ਵੀ ਕਰਦੇ ਨੇ ਤੇ ਇੱਥੇ ਸੇਵਾ ਵੀ ਕਰਕੇ ਆਏ ਨੇ, ਜਿਵੇਂ ਉਹਨਾਂ ਨੇ ਦੱਸਿਆ।